ਦਸੰਬਰ ਮਹੀਨੇ ਪੋਹ ਦੇ ਦਿਨਾਂ 'ਚ ਇਨ੍ਹਾਂ ਦੋ ਚੀਜ਼ਾਂ ਤੋਂ ਹਰ ਹਾਲਾਤ ਦੇ ਵਿੱਚ ਪਰਹੇਜ਼ ਕਰੋ। ਵੱਡੇ ਸੰਤਾਂ ਦੇ ਗੁਪਤ ਬਚਨ ਨੇ, ਸ਼ਹੀਦਾਂ ਦੇ ਦਿਨਾਂ 'ਚ ਜੋ ਇਹਨਾਂ ਕੰਮਾਂ ਨੂੰ ਕਰਦਾ ਹੈ, ਉਹਨਾਂ ਦਾ ਸਭ ਕੰਮਕਾਰ ਰੁਕ ਜਾਂਦਾ ਹੈ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਜਿਹੜੀਆਂ ਬੇਨਤੀਆਂ ਅੱਜ ਤੁਹਾਡੇ ਚਰਨਾਂ ਦੇ ਵਿੱਚ ਕਰਨੀਆਂ ਨੇ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ ਹੈ, ਸਤਿਗੁਰੂ ਦੀ ਅਪਾਰ ਮਿਹਰਾਮਤ ਹੋਈ ਹੈ। ਸੋ ਪਿਆਰਿਓ, ਅੱਜ ਆਪਾਂ ਜਿੱਥੇ ਸਤਿਗੁਰੂ ਦੀ ਕਿਰਪਾ ਮਿਹਰ ਨੂੰ ਦੇਖਦੇ ਹਾਂ, ਉੱਥੇ ਹੀ ਮੈਂ ਇੱਕ ਬੇਨਤੀ ਜਿਹੜੀ ਹੈ ਉਹ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ। ਗੁਰਮੁਖੋ, ਜਿਹੜਾ ਹੁਣ ਦਾ ਸਮਾਂ ਹੈ ਨਾ, ਅੱਜ ਦਾ ਸਮਾਂ, ਇਹ ਸਮੇਂ ਦੇ ਦੌਰਾਨ ਆਪਾਂ ਸਾਰੇ ਕਾਰਜ ਜਿਹੜੇ ਆ ਕਰ ਰਹੇ ਹਾਂ। ਕਈ ਖੁਸ਼ੀਆਂ ਦੇ ਦਿਨ ਨੇ, ਕੋਈ ਕੁਝ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ ਮਨਾ ਰਿਹਾ। ਚਲੋ ਵਧੀਆ ਗੱਲ ਹੈ, ਕਰਨਾ ਚਾਹੀਦਾ। ਖੁਸ਼ੀਆਂ ਮਨਾਓ, ਇੱਕ ਦੂਜੇ ਨਾਲ ਖੁਸ਼ੀਆਂ ਵੰਡੋ, ਆਪਣੇ ਮਨਾਂ ਦੇ ਵਿੱਚ ਜੋ ਭੇਦ ਭਾਵ ਹੁੰਦੇ ਆ ਉਹਨਾਂ ਨੂੰ ਵੀ ਖਤਮ ਕਰੀਏ। ਸਾਧ ਸੰਗਤ, ਬਿਲਕੁਲ ਬਹੁਤ ਚੰਗਾ ਲੱਗਦਾ ਜਦੋਂ ਆਪਾਂ ਸਾਰੇ ਮਿਲ ਮਿਲ ਕੇ ਬੈਠਦੇ ਹਾਂ, ਸਾਰੇ ਮਿਲ ਵਰਤਦੇ ਹਾਂ ਇੱਕ ਦੂਜੇ ਨਾਲ, ਵਧੀਆ ਪ੍ਰੇਮ ਭਾਵਨਾ ਸਾਡੀ ਬਣੀ ਹੋਈ ਹੈ। ਸੋ ਜਿਵੇਂ ਕਿ ਆਪਾਂ Gurbani ਵਿੱਚੋਂ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਸਾਨੂੰ ਇੱਕੋ ਗੱਲ ਕਹਿੰਦੇ ਨੇ, ਗੁਰਮੁਖ ਵੈਸੋ ਸਫਾ ਵਿਛਾਏ। ਸਤਿਗੁਰੂ ਮਹਾਰਾਜ ਕਹਿੰਦੇ ਇੱਕ ਸਫਾ ਦੇ ਉੱਤੇ ਸਾਰੇ ਬੈਠ ਗਏ, ਜਿੱਥੇ ਕਹਿੰਦੇ ਆਏ ਮਿਲ ਗੁਰਸਿੱਖ ਆਏ ਮਿਲ, ਕਹਿੰਦੇ ਤੂੰ ਮੇਰੇ ਗੁਰੂ ਕੇ ਪਿਆਰੇ। ਸਤਿਗੁਰੂ ਕਹਿੰਦੇ ਨੇ ਹੇ ਗੁਰਸਿੱਖੋ, ਆਓ ਮਿਲ ਕੇ ਵਰਤ ਕੇ ਬੈਠੀਏ। ਕਹਿੰਦੇ ਗੁਰੂ ਦੇ ਪਿਆਰਿਓ, ਸਤਿਗੁਰੂ ਦੇ ਪਿਆਰ ਵਾਲਿਓ, ਹੇ ਗੁਰਸਿੱਖੋ, ਕਹਿੰਦੇ ਆਪਸ ਦੇ ਵਿੱਚ ਮਿਲ ਕੇ ਬੈਠ ਕੇ ਵਿਚਾਰ ਕਰੋ, ਕਹਿੰਦੇ ਬੈਠੋ। ਇੱਥੇ ਬਾਹਰੀ ਤੌਰ ਦੀ ਵੀ ਗੱਲ ਹੋ ਰਹੀ ਹੈ ਵੀ ਮਿਲ ਕੇ ਬੈਠੋ, ਇੱਥੇ ਅੰਦਰ ਦੀ ਗੱਲ ਹੋ ਰਹੀ ਹੈ ਵੀ ਚੰਗੇ ਮਨ ਦੇ ਫੁਰਨਿਆਂ ਨੂੰ ਅੰਦਰ ਤੋਂ ਸਮੇਟ ਕੇ ਤੂੰ ਆਪਣੇ ਅੰਦਰ ਤੂੰ ਇਸ ਕਦਰ ਤੁਰ, ਇਸ ਕਦਰ ਤੂੰ ਬਣਾ ਤੇ ਜਿਸ ਦੇ ਨਾਲ ਤੇਰੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਠੀਕ ਹੋ ਜਾਣ, ਸਹੀ ਹੋ ਜਾਣ। ਤੇ ਗੁਰਸਿੱਖਾ ਇੱਕ ਗੱਲ ਯਾਦ ਰੱਖੀਂ, ਸਤਿਗੁਰੂ ਮਹਾਰਾਜ ਕਹਿੰਦੇ ਇੱਕ ਗੱਲ ਹਮੇਸ਼ਾ ਯਾਦ ਰੱਖੀਂ ਕਿ ਸਤਿਗੁਰੂ ਦੀ ਅਪਾਰ ਕਿਰਪਾ ਹੋਈ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ ਹੈ ਜਿਸ ਦੇ ਨਾਲ ਤੇਰੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਠੀਕ ਹੋ ਜਾਏ। ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ ਐਸੇ ਫੁਰਨੇ ਅੰਦਰ ਆਪਣੇ ਤਿਆਰ ਕਰੀਂ, ਐਸੀਆਂ ਚੀਜ਼ਾਂ ਨੂੰ ਤਿਆਰ ਕਰੀਂ। ਹੁਣ ਇੱਕ ਬੇਨਤੀ ਕਰਾਂ ਗੁਰਮੁਖੋ, ਆਪਾਂ ਚੀਜ਼ਾਂ ਨੂੰ ਸਮਝਦੇ ਹਾਂ। ਦਸੰਬਰ ਜਿਹੜਾ ਪੋਹ ਦਾ ਮਹੀਨਾ, ਕਿਉਂਕਿ ਸੰਗਰਾਂਦ ਤੋਂ ਪੋਹ ਦਾ ਮਹੀਨਾ ਆਰੰਭ ਹੋ ਜਾਂਦਾ ਦੇਸੀ ਮਹੀਨਿਆਂ ਦੇ ਹਿਸਾਬ ਨਾਲ।
ਤੋ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਆਪਣੇ ਘਰ ਦੇ ਵਿੱਚ ਪਰਹੇਜ਼ ਕਰੋ, ਉਹਨਾਂ ਦਿਨਾਂ ਦੇ ਵਿੱਚ ਕਰੋ, ਕਿਉਂਕਿ ਉਹ ਦਿਨਾਂ ਦੇ ਵਿੱਚ ਚੰਗਾ ਨਹੀਂ ਲੱਗਦਾ। ਇੱਕ ਪਾਸੇ ਸਾਡੀ ਕੌਮ ਦੇ ਉੱਤੇ ਇੰਨੇ ਜ਼ਿਆਦਾ ਤਸ਼ੱਦਦ ਹੋਏ ਹੋਣ, ਇੰਨੇ ਜ਼ਿਆਦਾ ਤਸੀਹੇ ਸਾਡੇ ਸ਼ਹੀਦਾਂ ਨੂੰ ਦਿੱਤੇ ਗਏ ਹੋਣ, ਤੇ ਦੂਜੇ ਪਾਸੇ ਅਸੀਂ ਸੈਲੀਬ੍ਰੇਟ ਕਰੀਏ ਇਹਨਾਂ ਦਿਨਾਂ ਦੇ ਵਿੱਚ ਜਾਂ ਫਿਰ ਖੁਸ਼ੀਆਂ ਮਨਾਈਏ, ਚੰਗਾ ਨਹੀਂ ਲੱਗਦਾ। ਇਹ ਇਹਨਾਂ ਦਿਨਾਂ ਤੋਂ ਪਰਹੇਜ਼ ਕਰੋ, ਖਾਸ ਕਰਕੇ ਪਰਹੇਜ਼ ਕਰੋ। ਸੋ ਮੈਂ ਬੇਨਤੀ ਕਰਾਂ ਵੀ ਜਿਵੇਂ ਇੱਕ ਵਿਦਵਾਨ ਨੇ ਬਹੁਤ ਸੋਹਣੀ ਗੱਲ ਕਹੀ, ਕਹਿੰਦਾ ਜਿਵੇਂ ਕਿ ਆਪਾਂ ਕਿਸੇ ਵੀ ਚੀਜ਼ ਦੇ ਵਿੱਚੋਂ ਆਨੰਦ ਲੱਭੀਏ, ਜਿਵੇਂ ਕਿ ਸਰੀਰਕ ਸੰਬੰਧ ਤੇ ਜਾਂ ਫਿਰ ਦਾਰੂ, ਮੀਟ, ਸ਼ਰਾਬ, ਬਰਥਡੇ ਪਾਰਟੀਆਂ, ਵਿਆਹਾਂ ਆਦਿਕ ਦੇ ਜਿਹੜੇ ਪ੍ਰੋਗਰਾਮ ਨੇ, ਉਹ ਆਪਾਂ ਇਹਨਾਂ ਦਿਨਾਂ 'ਚ ਕਦੇ ਵੀ ਨਾ ਕਰੀਏ। ਮੈਂ ਇੱਕ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਦੋ ਹਜ਼ਾਰ ਸ਼ਾਇਦ ਉੱਨੀ ਦੀ ਗੱਲ ਹੈ, ਉਦੋਂ ਕੁਝ ਅੰਕੜੇ ਜਿਹੜੇ ਸਾਹਮਣੇ ਆਏ ਕਿ ਜ਼ਿਆਦਾਤਰ ਜਿਹੜੇ ਸਿੱਖ ਸੀ ਉਹਨਾਂ ਨੇ ਆਪਣੀਆਂ ਧੀਆਂ, ਆਪਣੇ ਬੱਚਿਆਂ ਦੇ ਵਿਆਹ ਦਸੰਬਰ ਦੇ ਵਿੱਚ ਕੀਤੇ। ਕਿਹੜੇ ਦਿਨਾਂ ਦੇ ਵਿੱਚ? ਸਤਾਈ, ਅਠਾਈ ਤੇ ਉਨੱਤੀ ਦਸੰਬਰ, ਇਹਨਾਂ ਦਿਨਾਂ ਦੇ ਵਿੱਚ ਵਿਆਹ ਹੋਏ। ਦੇਖੋ, ਵਿਆਹ ਸ਼ਾਦੀਆਂ ਖੁਸ਼ੀਆਂ ਮਨਾਉਣੀਆਂ ਕੋਈ ਗਲਤ ਗੱਲ ਨਹੀਂ, ਜ਼ਰੂਰ ਮਨਾਓ, ਪਰ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਪੂਰਾ ਵਰਲਡ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ ਨਮ ਅੱਖਾਂ ਦੇ ਨਾਲ, ਤੇ ਕੋਰਨਰ 'ਚ ਬਹਿ ਕੇ ਉਹ ਕਿਤੇ ਭੁੱਬਾਂ ਮਾਰ ਕੇ ਰੋ ਰਹੇ ਨੇ, ਤੇ ਕੁਝ ਲੋਕ ਪਾਠ ਕਰ ਰਹੇ ਨੇ, ਸੇਵਾਵਾਂ ਕਰ ਰਹੇ ਨੇ ਨਮ ਅੱਖਾਂ ਦੇ ਨਾਲ, ਆਪਣੇ ਅੰਦਰ ਇੱਕ ਦਰਦ ਲੈ ਕੇ, ਤੇ ਦੂਸਰੇ ਪਾਸੇ ਜਿਹੜੇ ਸਿੱਖ ਨੇ ਜਿਨ੍ਹਾਂ ਲਈ ਸਭ ਕੁਝ ਹੋਇਆ, ਚਲੋ ਸਿੱਖ ਹੀ ਕਿਉਂ, ਸਾਰੇ ਵਿੱਚ ਸ਼ਾਮਲ ਨੇ, ਤੇ ਜਿਹੜੇ ਗੁਰਸਿੱਖ ਨੇ ਉਹ ਦੇਖੋ ਵਿਆਹ ਕਰ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਡੀਜੇ ਲੱਗ ਰਿਹਾ, ਬੜੀ ਹੈਰਾਨਗੀ। ਆ ਪਿਛਲੇ ਦਿਨਾਂ ਦੌਰਾਨ ਇੱਕ ਵਿਆਹ ਹੋਇਆ ਨਾ, ਇੱਕ ਗੁਰੂ ਕਾ ਹਜ਼ੂਰੀ ਕੀਰਤਨੀਆ ਸਿੰਘ ਕਥਾਵਾਚਕ, ਉਹਦਾ ਬਾਬੇ ਦਾ ਮੈਨੂੰ ਨਾਮ ਭੁੱਲ ਗਿਆ, ਲੋਕਾਂ ਨੂੰ ਸਟੇਜ ਤੇ ਗੱਲਾਂ ਕਰਨੀਆਂ, ਸਿੱਖਿਆਵਾਂ ਦੇਣੀਆਂ, ਤੇ ਆਪਣੀ ਧੀ ਦਾ ਪਤਾ ਨਹੀਂ ਉਹਦੇ ਮੁੰਡੇ ਦਾ ਵਿਆਹ ਸੀ, ਉੱਥੇ ਨਚਾਰ ਵੀ ਬੁਲਾਏ ਗਏ, ਉੱਥੇ ਉਹ ਸਭ ਕੁਝ ਵੀ ਕੀਤਾ ਗਿਆ ਜੋ ਆਮ ਵਿਆਹਾਂ ਦੇ ਵਿੱਚ ਹੁੰਦਾ ਹੈ, ਤੇ ਫਿਰ ਲੋਕਾਂ ਨੂੰ ਨਸੀਹਤਾਂ ਦੇਣੀਆਂ ਵੀ ਭਾਈ ਤੁਸੀਂ ਇੰਜ ਨਾ ਕਰੋ, ਤੁਸੀਂ ਆਹ ਨਾ ਕਰੋ, ਇਹ ਇਹ ਕਿੱਥੋਂ ਦੀ ਸਿਆਣਪ ਹੈ ਜੀ? ਪਿਆਰਿਓ, ਮੈਂ ਬੇਨਤੀ ਕਰਾਂ ਵੀ ਜਾਂ ਤੇ ਬੋਲੋ ਨਾ, ਤੇ ਜਾਂ ਫਿਰ ਜੇ ਬੋਲਦੇ ਹੋ ਤੇ ਪੂਰਾ ਕਰਕੇ ਵਿਖਾਓ। ਤੁਹਾਡੇ ਕੋਲੇ ਆਹੀ ਤੇ ਸਮਾਂ ਹੁੰਦਾ ਫਿਰ ਲੋਕਾਂ ਨੂੰ ਮੈਸੇਜ ਦੇਣ ਦਾ, ਭਾਈ ਦੇਖੋ ਜੇ ਅਸੀਂ ਬੋਲਦੇ ਹਾਂ ਤੇ ਅਸੀਂ ਆਪ ਵੀ ਨਹੀਂ ਕਰਦੇ, ਤੇ ਦੂਸਰੇ ਪਾਸੇ ਅਸੀਂ ਕਹਿੰਦੇ ਹਾਂ ਵੀ ਭਾਈ ਤੁਸੀਂ ਨਾ ਕਰੋ, ਅਸੀਂ ਕਰ ਸਕਦੇ ਹਾਂ। ਲੋਕ ਸਾਡੇ ਤੋਂ ਕੀ ਸਿੱਖਿਆ ਲੈਣਗੇ, ਸੰਗਤ ਨੂੰ ਕੀ ਸੰਦੇਸ਼ ਅਸੀਂ ਦੇ ਪਾਵਾਂਗੇ? ਸੋ ਜਿਹੜੀ ਬੇਨਤੀ ਕਰ ਰਹੇ ਹਾਂ ਵੀ ਉਹ ਜਿਹੜੇ ਦਿਨ ਨੇ ਉਹ ਸ਼ਹੀਦਾਂ ਦੇ ਦਿਨ ਨੇ ਸਾਧ ਸੰਗਤ, ਉਹ ਜਿਹੜਾ ਸ਼ਹੀਦੀ ਪੰਦਰਵਾੜਾ ਪਿਛਲੇ ਦੋ ਸਾਲਾਂ ਤੋਂ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਜਾਰੀ ਹੋਇਆ ਸੀ ਵੀ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਕੋਈ ਵੀ ਅਜਿਹਾ ਲੰਗਰ ਨਾ ਹੋਵੇ, ਕਹਿੰਦੇ ਗੁਰਮਤਿ ਦੇ ਅਨੁਸਾਰ ਸਾਦਾ ਲੰਗਰ ਹੋਵੇ ਇਹਨਾਂ ਦਿਨਾਂ ਦੇ ਵਿੱਚ। ਔਰ ਦੂਜੀ ਬੇਨਤੀ ਕਹਿੰਦੇ ਭਾਈ ਪਾਠ ਕਰੋ, ਸਿਮਰਨ ਕਰੋ, ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਕਹਿੰਦੇ ਜਿਸ ਦੇ ਨਾਲ ਆਪਾਂ ਸੱਚਮੁੱਚ ਸਾਹਿਬਜ਼ਾਦਿਆਂ ਨੂੰ ਜਿਹੜੀ ਹੈ ਸ਼ਰਧਾਂਜਲੀ ਦੇ ਸਕੀਏ। ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇ। ਔਰ ਅਸੀਂ ਅੱਜ ਸਾਰੀਆਂ ਚੀਜ਼ਾਂ ਉਲਟ ਕਰ ਰਹੇ ਹਾਂ, ਸਾਰੀਆਂ ਚੀਜ਼ਾਂ। ਲੰਗਰ ਵੇਖੋ ਜੀ, ਕਿਤੇ ਜਲੇਬੀਆਂ ਦਾ ਲੰਗਰ, ਕਿਤੇ ਖੀਰਾਂ ਦਾ ਲੰਗਰ, ਕਿਤੇ ਕੁਝ, ਕਿਤੇ ਕੁਝ। ਮੈਂ ਨਹੀਂ ਕਹਿੰਦਾ ਲੰਗਰ ਲਾਉਣੇ ਮਾੜੀ ਗੱਲ ਹੈ, ਲੰਗਰ ਲਾਓ। ਤੇ ਕਿਤੇ ਹੱਦ ਹੋ ਗਈ, ਚਾਰ ਪੰਜ ਸਾਲ ਪਹਿਲਾਂ ਉੱਥੇ ਗੁਲਾਬ ਜਾਮਣਾ ਤੇ ਮਿਠਾਈਆਂ ਦਾ ਲੰਗਰ ਲਾ ਰੱਖਿਆ ਜੀ। ਉਹ ਪੱਤਰਕਾਰ ਵੀਰ ਚਲੋ ਸਮਝਦਾਰ ਸੀ ਸਾਡਾ, ਉਹ ਗਿਆ ਜਦੋਂ ਉਹਨੇ ਜਾ ਕੇ ਸਵਾਲ ਕੀਤਾ ਤੇ ਉਹ ਜਿਹੜੇ ਅੱਗੇ ਉਹਦੇ ਗਲ ਪੈ ਗਏ, ਕਹਿੰਦੇ ਜੀ ਹਾਂ ਹਾਂ ਤੂੰ ਕਿਵੇਂ ਉਹ ਕਰਦਾ? ਉਹ ਕਹਿੰਦਾ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਭਰੇ ਦਿਨ ਨੇ, ਇੱਥੇ ਕੋਈ ਅਸੀਂ ਖੁਸ਼ੀਆਂ ਮਨਾਉਣ ਆਏ ਹਾਂ? ਸਾਡੇ ਕੋਲੇ ਖੁਸ਼ੀਆਂ ਨੂੰ ਹੋਰ ਬਥੇਰੇ ਥਾਂ ਨੇ, ਦੁਸਹਿਰਾ ਆ ਸਾਡੇ ਕੋਲੇ, ਹੋਲਾ ਮਹੱਲਾ ਆ, ਵਿਸਾਖੀ ਆ, ਅਸੀਂ ਉੱਥੇ ਖੁਸ਼ੀਆਂ ਮਨਾਈਏ, ਵੀ ਜ਼ਰੂਰੀ ਅਸੀਂ ਇੱਥੇ ਕੁਛ ਕਰਨਾ? ਤੇ ਉਹਦੇ ਵਿੱਚ ਇੱਕ ਬਜ਼ੁਰਗ ਬੋਲਿਆ, ਕਹਿੰਦਾ ਜੇ ਗਰੀਬ ਖਾ ਰਹੇ ਆ ਤੇ ਤੁਹਾਡਾ ਕਿਹੜਾ ਢਿੱਡ ਦੁਖਦਾ? ਵੀ ਗੱਲ ਖਾਣ ਦੀ ਨਹੀਂ ਹੋ ਰਹੀ, ਗੱਲ ਖਵਾਉਣ ਦੀ ਹੋ ਰਹੀ ਹੈ, ਵੀ ਘੱਟੋ ਘੱਟ ਦਿਨ ਤੇ ਵੇਖੇ ਜਾਣ ਵੀ ਅਸੀਂ ਕਿਹੜੇ ਦਿਨਾਂ ਦਾ ਕਰ ਰਹੇ ਹਾਂ, ਵੀ ਅਸੀਂ ਖੁਸ਼ੀ ਮਨਾਉਣ ਆਏ ਹਾਂ ਉਰੇ ਕੋਈ। ਫਿਰ ਉਦੋਂ ਕਈ ਸਮਝਦਾਰ ਬੰਦਿਆਂ ਨੇ, ਜਥੇਬੰਦੀਆਂ ਨੇ ਮਿਲ ਕੇ ਉਹ ਲੰਗਰ ਵਾਲਿਆਂ ਨੂੰ ਸਮਝਾਇਆ ਤੇ ਚਲੋ ਉਹ ਸਮਝੇ ਵੀ, ਉਹਨਾਂ ਨੇ ਸਮਝਿਆ ਵੀ, ਪਰ ਬੜੇ ਔਖੇ ਹੀ ਸਮਝੇ ਕਹਿਣ ਤੋਂ ਭਾਵ। ਕਿਉਂਕਿ ਅਸੀਂ ਉੱਥੇ ਜਾਂਦੇ ਹਾਂ, ਉੱਥੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਜਾਂਦੇ ਹਾਂ। ਸਾਡੇ ਘਰਾਂ ਦੇ ਵਿੱਚ ਰੱਬ ਨਾ ਕਰੇ ਕੋਈ ਮੌਤ ਹੋ ਜਾਂਦੀ ਹੈ ਤੇ ਕਿਸੇ ਦੇ ਕੋਈ ਵਿਆਹ ਸ਼ਾਦੀ ਦਾ ਕਾਰਜ ਵੀ ਹੁੰਦਾ ਨਾ ਘਰ ਦੇ ਨੇੜੇ, ਉਹ ਵੀ ਕੈਂਸਲ ਕਰ ਦਿੰਦਾ, ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਜਾਂ ਫਿਰ ਸਾਦੇ ਤਰੀਕੇ ਨਾਲ ਕਰਦਾ, ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਦੇ ਘਰੇ ਮੌਤ ਹੋਈ ਆ, ਆਪਾਂ ਨੂੰ ਵੀ ਦੁੱਖ ਹੈ। ਤੇ ਸਾਡੇ ਤੇ ਉਹ ਸਾਹਿਬਜ਼ਾਦੇ ਨੇ, ਸਾਡੇ ਉਹ ਸਿਰਤਾਜ ਨੇ, ਤੇ ਉਹਨਾਂ ਦਿਨਾਂ ਦੇ ਵਿੱਚ ਕੀ ਕੁਝ ਵਾਪਰਿਆ, ਸਾਡੀ ਕੌਮ ਤੇ ਕੀ ਕੁਝ ਹੋਇਆ, ਕਿਹੋ ਜਿਹੇ ਤਸ਼ੱਦਦ ਹੋਏ, ਤੇ ਅਸੀਂ ਆਪ ਹੀ ਨਹੀਂ ਸਮਝ ਰਹੇ। ਅਸੀਂ ਉੱਥੇ ਖੁਸ਼ੀਆਂ ਮਨਾਉਣ ਤੁਰੇ ਹੋਏ ਹਾਂ। ਘੱਟੋ ਘੱਟ ਅਸੀਂ ਦੂਸਰਿਆਂ ਨੂੰ ਇਤਿਹਾਸ ਦੱਸੀਏ, ਆਪ ਸਿੱਖੀਏ ਵੀ ਇੱਥੋਂ ਦਾ ਇਤਿਹਾਸ ਕੀ ਹੈ। ਬਹੁਤਿਆਂ ਨੂੰ ਤੇ ਇਹ ਨਹੀਂ ਪਤਾ ਹੁੰਦਾ ਵੀ ਇਹ ਸਾਹਿਬਜ਼ਾਦੇ ਕਿਹੜੇ ਨੇ ਜਿਨ੍ਹਾਂ ਦੇ ਅਸੀਂ ਅਸਥਾਨ ਤੇ ਆਏ ਹੋਏ ਆ। ਵੱਡਿਆਂ ਨੂੰ ਛੋਟੇ, ਛੋਟਿਆਂ ਨੂੰ ਵੱਡੇ ਦੇਈ ਆ ਕਹੀ ਜਾਣਗੇ, ਬਹੁਤੇ ਪੱਲੇ ਚੱਕ ਜਾਂਦੇ, ਉਹ ਕਹਿੰਦੇ ਸਾਨੂੰ ਤੇ ਪਤਾ ਹੀ ਹੈ। ਸੋ ਪਿਆਰਿਓ, ਇਹ ਤਾਂ ਕਿੱਦਾਂ ਕੰਮ ਚੱਲੇਗਾ? ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ, ਆਪਣੇ ਸ਼ਹੀਦਾਂ ਦੇ ਇਤਿਹਾਸ ਤੋਂ ਭੱਜ ਕੇ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਕਿੰਨਾ ਕੁ ਦੇਰ ਕੰਮ ਚੱਲ ਜਾਏਗਾ? ਸੋਚ ਕੇ ਵੇਖੋ, ਵਿਚਾਰ ਕੇ ਵੇਖੋ। ਮੈਂ ਤਾਂ ਵਾਰ-ਵਾਰ ਬੇਨਤੀਆਂ ਕਰਦਾ ਹੁੰਦਾ। ਸੋ ਪਿਆਰਿਓ, ਆਪਾਂ ਆਪ ਬੈਠ ਕੇ ਸੋਚੀਏ, ਉਹਨਾਂ ਦਿਨਾਂ ਦੇ ਵਿੱਚ ਪੰਦਰਾਂ ਵੀਹ ਮਿੰਟ, ਘੰਟਾ, ਅੱਧਾ ਘੰਟਾ ਬੈਠ ਕੇ ਸਿਮਰਨ ਕਰੀਏ, ਪਾਠ ਕਰੀਏ ਜਾਂ ਫਿਰ ਗੁਰੂ ਘਰ ਜਾ ਕੇ ਸੇਵਾ ਕਰੀਏ, ਇਹੋ ਹੀ ਸੱਚੀ ਸ਼ਰਧਾਂਜਲੀ ਹੈ। ਉਹਨਾਂ ਦਿਨਾਂ ਦੇ ਵਿੱਚ ਗਲਤ ਕੰਮ ਕੋਈ ਵੀ ਨਾ ਕਰੀਏ, ਵੈਸੇ ਤੇ ਸਾਰਾ ਸਾਲ ਹੀ ਨਾ ਕਰੀਏ, ਤੇ ਆਪਾਂ ਸਤਿਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਤੇ ਆਪਣੇ ਅੰਗ ਸੰਗ ਸਮਝੀਏ, ਫੇਰ ਜ਼ਿੰਦਗੀ ਬਦਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।